48 ਕਿੱਲਿਆਂ ਦੀ ਮਾਲਕਣ ਢਾਬਿਆਂ ਤੇ ਭਾਂਡੇ ਮਾਂਜਣ ਲਈ ਮਜਬੂਰ ਹੋ ਗਈ। ਤਿੰਨ ਧੀਆਂ ਤੇ ਇੱਕ ਪੁੱਤ, 48 ਕਿੱਲੇ ਜ਼ਮੀਨ, ਮਾਂ ਫਿਰ ਬਿਰਧ ਆਸ਼ਰਮ ਵਿੱਚ ਰੁਲਦੀ ਮਰ ਗਈ, ਕੋਈ ਉਹਦੇ ਸੰਸਕਾਰ ਤੇ ਵੀ ਨਹੀਂ ਪਹੁੰਚਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਲਈ ਕਹਾਣੀ ਹੈ, ਕਹਾਣੀ ਹੈਗੀ ਹੈ ਦਰਸ਼ਨ ਕੌਰ ਦੀ। ਦਰਸ਼ਨ ਕੌਰ ਜਲੰਧਰ ਦੇ ਇੱਕ ਨੇੜਲੇ ਪਿੰਡ ਦੀ ਰਹਿਣ ਵਾਲੀ ਹੁੰਦੀ ਹੈ। ਜਿਹੜੀ ਦਰਸ਼ਨ ਕੌਰ ਹੁੰਦੀ ਹੈ ਵੀ ਇਹ ਬਹੁਤ ਚੰਗੀ ਫੈਮਿਲੀ ਦੇ ਵਿੱਚੋਂ ਹੁੰਦੀ ਆ ਤੇ ਪਲੱਸ 2 ਤੱਕ ਇਹ ਪੜ੍ਹੀ ਹੁੰਦੀ ਆ। ਉਸ ਤੋਂ ਬਾਅਦ ਦਰਸ਼ਨ ਕੌਰ ਦਾ ਜਿੱਥੇ ਵਿਆਹ ਹੁੰਦਾ, ਉਸ ਬੰਦੇ ਕੋਲੇ ਵੀ 48 ਕਿੱਲੇ ਜ਼ਮੀਨ ਹੁੰਦੀ ਆ। ਦਰਸ਼ਨ ਕੌਰ ਦੇ ਦੋ ਹੋਰ ਜੇਠ ਹੁੰਦੇ ਆ, ਸਾਰਿਆਂ ਕੋਲੇ 48 48 ਕਿੱਲੇ ਜ਼ਮੀਨ ਹੁੰਦੀ ਆ, ਜਾਣੀ ਕਿ ਪੂਰੀ ਰਿਜ਼ਕ ਵਾਲੀ ਫੈਮਿਲੀ ਹੁੰਦੀ ਆ, ਪੂਰੇ ਸਰਦੇ ਵਰਦੇ ਹੁੰਦੇ ਆ। ਵਿਆਹ ਤੋਂ ਬਾਅਦ ਦਰਸ਼ਨ ਕੌਰ ਦੇ ਘਰੇ ਤਿੰਨ ਬੇਟੀਆਂ ਜਨਮ ਲੈਂਦੀਆਂ ਨੇ ਤੇ ਤਿੰਨ ਬੇਟੀਆਂ ਹੋਣ ਤੋਂ ਬਾਅਦ ਦਰਸ਼ਨ ਕੌਰ ਦੇ ਘਰੇ ਇੱਕ ਪੁੱਤ ਹੁੰਦਾ, ਜਿਹਦਾ ਨਾਮ ਰੱਖਿਆ ਜਾਂਦਾ ਹਰਵਿੰਦਰ ਸਿੰਘ। ਜਦੋਂ ਦਰਸ਼ਨ ਕੌਰ ਦਾ ਪੁੱਤ ਹਰਵਿੰਦਰ ਸਿੰਘ ਬਈ 2 ਕੁ ਸਾਲ ਦਾ ਹੋ ਜਾਂਦਾ ਤੇ ਦਰਸ਼ਨ ਕੌਰ ਦੇ ਘਰ ਵਾਲੇ ਦੀ ਅਚਾਨਕ ਮੌਤ ਹੋ ਜਾਂਦੀ ਹੈ। ਹੁਣ ਘਰ ਵਾਲੇ ਦੀ ਮੌਤ ਤੋਂ ਬਾਅਦ ਦਰਸ਼ਨ ਕੌਰ ਬਹੁਤ ਜ਼ਿਆਦਾ ਟੁੱਟ ਚੁੱਕੀ ਹੁੰਦੀ ਹੈ, ਕਿਉਂਕਿ ਵੱਡੀ ਬੇਟੀ ਤੋਂ 10 ਕੁ ਸਾਲ ਦੀ ਹੁੰਦੀ ਹੈ, ਛੋਟੀ 7 ਕੁ ਦੀ ਹੁੰਦੀ ਹੈ, ਉਦੋਂ ਛੋਟੀ ਕੋਈ 4 ਕੁ ਸਾਲ ਦੀ ਸੀ, ਬੇਟਾ 2 ਕੁ ਸਾਲਾਂ ਦਾ ਸੀਗਾ। ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਦਰਸ਼ਨ ਕੌਰ ਦੇ ਮੋਢਿਆਂ ਤੇ ਆ ਪਈ। ਪਰ ਦਰਸ਼ਨ ਕੌਰ ਨੇ ਇੱਕ ਗੱਲ ਦਿਲ 'ਚ ਧਾਰੀ ਹੋਈ ਸੀਗੀ ਕਿ ਜੋ ਹੋਣਾ ਸੀ ਉਹ ਹੋ ਗਿਆ, ਪਰ ਮੈਂ ਆਪਦਾ ਸਹੁਰਾ ਘਰ ਕਦੇ ਨਹੀਂ ਛੱਡਣਾ, ਮੈਂ ਆਪਦਾ ਸਹੁਰਿਆਂ ਦਾ ਪਿੰਡ ਕਦੇ ਨਹੀਂ ਛੱਡਣਾ, ਮੈਂ ਸ਼ਰੀਕੇ 'ਚ ਹੀ ਵਸਣਾ ਤੇ ਸ਼ਰੀਕੇ ਨੂੰ ਵਸ ਕੇ ਵੀ ਦਿਖਾਉਣਾ। ਦਰਸ਼ਨ ਕੌਰ ਦੇ ਭਰਾਵਾਂ ਨੇ ਬਹੁਤ ਜ਼ੋਰ ਲਾਇਆ ਕਿ ਤੂੰ ਸਾਡੇ ਕੋਲੇ ਆ ਕੇ ਰਹਿਣ ਲੱਗ ਜਾ, ਜਦੋਂ ਜਵਾਕ ਤੇਰੇ ਵੱਡੇ ਹੋ ਜਾਣਗੇ ਉਸ ਤੋਂ ਬਾਅਦ ਆਪਦੇ ਪਿੰਡ ਚਲੀ ਜਾਈਂ, ਜ਼ਮੀਨ ਠੇਕੇ ਦੇ ਦਿਆ ਕਰੀਂ। ਪਰ ਦਰਸ਼ਨ ਕੌਰ ਕਹਿੰਦੀ, ਨਹੀਂ, ਮੈਂ ਹਾਲਾਤਾਂ ਨਾਲ ਲੜੂੰਗੀ, ਪਰ ਮੈਂ ਆਪਦਾ ਘਰ ਨਹੀਂ ਛੱਡਣਾ। ਹੁਣ ਦਰਸ਼ਨ ਕੌਰ ਪਲੱਸ 2 ਤੱਕ ਆਪ ਪੜ੍ਹੀ ਸੀ, ਪੁਰਾਣੇ ਸਮੇਂ ਦੀ ਪੜ੍ਹੀ ਹੋਈ ਸੀ ਔਰਤ, ਤਾਂ ਉਹਨੇ ਆਪਦੀਆਂ ਬੇਟੀਆਂ ਨੂੰ, ਆਪਦੇ ਬੇਟੇ ਨੂੰ ਬਹੁਤ ਚੰਗੇ ਸਕੂਲਾਂ 'ਚ ਪੜ੍ਹਾਇਆ ਲਿਖਾਇਆ। ਉਸ ਤੋਂ ਬਾਅਦ ਵੱਡੀ ਬੇਟੀ ਮੁਟਿਆਰ ਹੋ ਗਈ, ਉਹਦਾ ਵਿਆਹ ਕੀਤਾ, ਉਹ ਆਸਟ੍ਰੇਲੀਆ ਜਾ ਕੇ ਸੈੱਟ ਹੋ ਗਈ। ਫਿਰ ਵਿਚਕਾਰਲੀ ਦਾ ਵਿਆਹ ਕੀਤਾ, ਉਹ ਨਿਊਜ਼ੀਲੈਂਡ ਜਾ ਕੇ ਸੈੱਟ ਹੋ ਗਈ। ਫਿਰ ਵਿਚਕਾਰਲੀ ਨੇ ਛੋਟੀ ਭੈਣ ਦਾ ਰਿਸ਼ਤਾ ਵੀ ਦਿਓਰ ਨੂੰ ਕਰਾਤਾ, ਛੋਟੀ ਵੀ ਵਿਆਹ ਕਰਾ ਕੇ ਨਿਊਜ਼ੀਲੈਂਡ ਜਾ ਵੜੀ। ਸੰਨ 2009 ਦੇ ਵਿੱਚ ਆ ਕੇ ਦਰਸ਼ਨ ਕੌਰ ਆਪਦੇ ਬੇਟੇ ਹਰਵਿੰਦਰ ਸਿੰਘ ਦਾ ਵਿਆਹ ਕਰਦੀ ਹੈ। ਫਿਰ ਜਿਹੜਾ ਹਰਵਿੰਦਰ ਸਿੰਘ ਹੁੰਦਾ, ਇਹ 2011 ਦੇ ਵਿੱਚ ਆਪਦੀ ਕੈਨੇਡਾ ਦੀ ਵਿਜ਼ਟਰ ਫਾਈਲ ਅਪਲਾਈ ਕਰਦਾ ਤੇ ਇਹਦਾ ਵਿਜ਼ਟਰ ਵੀਜ਼ਾ ਲੱਗ ਜਾਂਦਾ ਤੇ 2011 ਦੇ ਵਿੱਚ ਹਰਵਿੰਦਰ ਸਿੰਘ ਕੈਨੇਡਾ ਚਲਾ ਜਾਂਦਾ ਆਪਦੀ ਘਰਵਾਲੀ ਨੂੰ ਨਾਲ ਲੈ ਕੇ। ਹੁਣ ਦਰਸ਼ਨ ਕੌਰ ਘਰ ਦੇ ਵਿੱਚ ਇਕੱਲੀ ਰਹਿ ਗਈ ਵਿਚਾਰੀ। ਦਰਸ਼ਨ ਕੌਰ ਪਰ ਦਲੇਰ ਔਰਤ ਸੀਗੀ। ਦੋਨੇ ਪਾਸੇ ਜੇਠਾਂ ਦੀਆਂ ਕੋਠੀਆਂ ਸੀ, ਵਿਚਾਲੇ ਦਰਸ਼ਨ ਕੌਰ ਦੀ ਕੋਠੀ ਸੀਗੀ। ਦਰਸ਼ਨ ਕੌਰ ਨੇ ਆਪਦਾ ਰੋਟੀ ਪਾਣੀ ਪਕਾ ਲਿਆ ਕਰਨਾ, ਰੱਬ ਰੱਬ ਕਰ ਲਿਆ ਕਰਨਾ। ਇੱਕ ਦਰਸ਼ਨ ਕੌਰ ਦੀ ਭੈਣ ਹੁੰਦੀ ਸੀ, ਕਦੇ ਉਹਨੇ ਆ ਜਾਇਆ ਕਰਨਾ, ਮਹੀਨਾ ਡੇਢ ਉਹਨੇ ਲਾ ਜਾਇਆ ਕਰਨਾ। ਇਸ ਤਰ੍ਹਾਂ ਕਰਕੇ ਦਰਸ਼ਨ ਕੌਰ ਦਾ ਟਾਈਮ ਲੰਘੀ ਜਾਂਦਾ। ਪਰ ਜਿਹੜਾ ਹਰਵਿੰਦਰ ਸਿੰਘ ਹੁੰਦਾ, ਉਹ ਆਪਦੀ ਮਾਂ ਨੂੰ ਪੁੱਛਣਾ ਗਿੱਛਣਾ, ਫੋਨ ਤੇ ਗੱਲਬਾਤ ਕਰਨੀ ਬਿਲਕੁਲ ਬੰਦ ਕਰ ਦਿੰਦਾ। ਹੁਣ ਉਹ ਗੱਲ ਆਂਢ ਗੁਆਂਢ ਸ਼ਰੀਕੇ ਕਬੀਲੇ 'ਚ ਪਤਾ ਲੱਗ ਜਾਂਦੀ ਹੈ ਵੀ ਜਿਹੜਾ ਹਰਵਿੰਦਰ ਸਿੰਘ ਆ, ਇਹ ਆਪਦੀ ਮਾਂ ਨੂੰ ਬਿਲਕੁਲ ਨਹੀਂ ਪੁੱਛਦਾ, ਨਾ ਕੋਈ ਫੋਨ ਤੇ ਗੱਲਬਾਤ ਕਰਦਾ, ਮਾੜਾ ਮੋਟਾ ਖਰਚਾ ਭੇਜ ਦਿੰਦਾ। ਹਰਵਿੰਦਰ ਸਿੰਘ ਜਦੋਂ 2011 'ਚ ਬਾਹਰ ਚਲਾ ਜਾਂਦਾ, 2012 ਦੇ ਵਿੱਚ ਜਦੋਂ ਜ਼ਮੀਨ ਠੇਕੇ ਚੜਾਉਣੀ ਹੁੰਦੀ ਹੈ ਤਾਂ ਸਾਰਾ ਠੇਕਾ ਇਹ ਬਾਹਰ ਬੈਠਾ ਆਪਦੇ ਖਾਤਿਆਂ 'ਚ ਪਵਾ ਲੈਂਦਾ। ਮਾਂ ਨੂੰ 1 ਰੁਪਈਆ ਵੀ ਨਸੀਬ ਨਹੀਂ ਹੁੰਦਾ।
ਮਾੜਾ ਮੋਟਾ ਮਾਂ ਨੂੰ ਖਰਚਾ ਪਾਉਂਦਾ ਹੁੰਦਾ ਸੀ, ਜਿਹਦੇ ਨਾਲ ਮਾਂ ਦਾ ਦਵਾਈ ਦਾਰੂ ਚੱਲਦਾ ਰਹਿੰਦਾ ਸੀਗਾ। 2016 ਦੇ ਵਿੱਚ ਹਰਵਿੰਦਰ ਸਿੰਘ ਕੈਨੇਡਾ ਪੱਕਾ ਹੋ ਜਾਂਦਾ ਤੇ 2016 ਦੇ ਵਿੱਚ ਹੀ ਇਹ ਬੰਦਾ ਕੱਲਾ ਪੰਜਾਬ ਆਉਂਦਾ ਆਪਦੇ ਘਰੇ। ਹੁਣ ਜਦੋਂ ਪੰਜਾਬ ਆਉਂਦਾ, ਇਹਨੂੰ ਪਿੰਡ ਚੋਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਸ਼ਰੀਕੇ ਕਬੀਲੇ 'ਚ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਬਈ ਤੂੰ ਆਪਦੀ ਮਾਂ ਨੂੰ ਕਿਉਂ ਨਹੀਂ ਸਾਂਭਦਾ, ਤੂੰ ਆਪਦੀ ਮਾਂ ਦੀ ਸੇਵਾ ਨਹੀਂ ਕਰਦਾ, ਜੇ ਨਹੀਂ ਕਰਦਾ, ਉਹ ਪਿੰਡ 'ਚ ਰੁਲਦੀ ਫਿਰਦੀ ਹੈ, ਕਦੇ ਕਿਹਨੂੰ ਕਹਿੰਦੀ ਹੈ ਮੈਨੂੰ ਦਵਾਈ ਦਵਾ ਕੇ ਲਿਆ, ਕਦੇ ਕਿਸੇ ਨੂੰ ਕਹਿੰਦੀ ਮੈਨੂੰ ਆਟਾ ਪਿਸਾ ਕੇ ਲਿਆ ਦਿਓ, ਜੇ ਕਰ ਦਿਓ, ਉਹ ਕਰ ਦਿਓ, ਕਿਉਂਕਿ ਇਹੋ ਜਿਹੀ ਗੱਲਾਂ ਪਿੰਡ 'ਚ ਲੁਕੀਆਂ ਨਹੀਂ ਰਹਿੰਦੀਆਂ। ਹੁਣ ਹਰਵਿੰਦਰ ਸਿੰਘ ਨੇ ਸੋਚਿਆ, ਯਾਰ ਮੇਰੀ ਪਿੰਡ 'ਚ ਬਦਨਾਮੀ ਬਹੁਤ ਹੋ ਗਈ। ਉਸ ਤੋਂ ਬਾਅਦ ਹਰਵਿੰਦਰ ਸਿੰਘ ਨੇ 10 ਕਿੱਲੇ ਜ਼ਮੀਨ ਵੇਚੀ। ਕੈਨੇਡਾ ਨੇ ਕੋਈ ਆਪਦਾ ਕੰਮਕਾਰ ਸ਼ੁਰੂ ਕਰਨਾ ਸੀਗਾ। ਚਲੋ ਜ਼ਮੀਨ ਰਹਿ ਗਈ 38 ਕਿੱਲੇ। ਫਿਰ ਇਹ ਆਪਦੀ ਮਾਂ ਨੂੰ ਕਹਿੰਦਾ ਕਿ ਹੁਣ ਤੂੰ ਇਸ ਪਿੰਡ 'ਚ ਨਹੀਂ ਰਹਿਣਾ, ਚੱਲ ਤੈਨੂੰ ਮੈਂ ਜਲੰਧਰ ਕੋਠੀ ਕਿਰਾਏ ਤੇ ਲੈ ਕੇ ਦਿੰਦਾ। ਮਾਂ ਬਹੁਤ ਰੋਂਦੀ ਧੋਂਦੀ ਹੈ, ਮੈਨੂੰ ਸ਼ਰੀਕੇ ਕਬੀਲੇ 'ਚ ਬੈਠੀ ਰਹਿਣ ਦੇ, ਮੇਰਾ ਜੀਅ ਲੱਗਿਆ ਰਹਿੰਦਾ। ਚੱਲ ਸ਼ਰੀਕੇ ਕਬੀਲੇ ਦੇ ਜਵਾਕ ਖੇਡਣ ਆ ਜਾਂਦੇ ਆ, ਕੋਈ ਹੋਰ ਆਂਢ ਗੁਆਂਢ 'ਚੋਂ ਬੁੜੀਆਂ ਆ ਜਾਂਦੀਆਂ, ਗੱਲਾਂ ਬਾਤਾਂ ਹੁੰਦੀਆਂ, ਮੇਰਾ ਟਾਈਮ ਲੰਘਦਾ ਰਹਿੰਦਾ। ਪਰ ਹਰਵਿੰਦਰ ਸਿੰਘ ਦਿਲ 'ਚ ਇਹ ਗੱਲ ਸੀ ਵੀ ਜੇ ਇੱਥੇ ਰਹੂਗੀ, ਸਾਰੇ ਪਿੰਡਾਂ ਨੂੰ ਪਤਾ ਲੱਗੂਗਾ, ਸ਼ਰੀਕੇ ਕਬੀਲੇ ਨੂੰ ਪਤਾ ਲੱਗੂਗਾ, ਮੇਰੀ ਬਦਨਾਮੀ ਬਾਹਲੀ ਹੁੰਦੀ ਹੈ। ਬਦਨਾਮੀ ਤੋਂ ਡਰਦੇ ਨੇ ਉੱਥੋਂ ਆਪਦੀ ਮਾਂ ਨੂੰ ਚੱਕਿਆ ਤੇ ਜਲੰਧਰ ਆ ਕੇ ਇੱਕ ਛੋਟਾ ਜਿਹਾ ਕਮਰਾ ਕਿਰਾਏ ਤੇ ਲੈਤਾ ਕਿਸੇ ਮੁਹੱਲੇ ਦੇ ਵਿੱਚ, ਉੱਥੇ ਉਹਦੀ ਮਾਂ ਨੂੰ ਛੱਡਤਾ। 6 ਮਹੀਨੇ ਦਾ ਉਹਨਾਂ ਨੂੰ ਕਿਰਾਇਆ ਐਡਵਾਂਸ 'ਚ ਦੇ ਦਿੱਤਾ। ਹੁਣ ਮਾਂ ਵਿਚਾਰੀ ਇੱਥੇ ਇਕੱਲੀ ਬੈਠੀ ਰੋਂਦੀ ਰਿਹਾ ਕਰੇ, ਹਰਵਿੰਦਰ ਸਿੰਘ ਮਾੜਾ ਮੋਟਾ ਖਰਚਾ ਭੇਜਿਆ ਕਰੇ। ਹੌਲੀ ਹੌਲੀ ਹਰਵਿੰਦਰ ਸਿੰਘ ਨੇ 5-6 ਮਹੀਨਿਆਂ ਦਾ ਖਰਚਾ ਭੇਜਣਾ ਬੰਦ ਕਰਤਾ। ਕਮਰੇ ਨੂੰ ਕਿਰਾਇਆ ਕੌਣ ਦਵੇ? ਚਲੋ ਜੀ, ਉਹਨਾਂ ਨੇ ਕਿਹਾ, ਮਾਤਾ ਇੱਥੋਂ ਆਪਦਾ ਨਿਕਲ, ਹੁਣ ਤੇਰਾ ਪੁੱਤ ਕਿਰਾਇਆ ਨਹੀਂ ਸਾਨੂੰ ਪਾਉਂਦਾ। ਫਿਰ ਦਰਸ਼ਨ ਕੌਰ ਲੱਭਦੀ ਲਭਾਉਂਦੀ ਕਿਸੇ ਢਾਬੇ ਤੇ ਪਹੁੰਚਦੀ ਆ। ਉਹਨਾਂ ਨੂੰ ਕਹਿੰਦੀ, ਭਾਈ ਮੈਂ ਤੁਹਾਡੇ ਭਾਂਡੇ ਮਾਂਜ ਦਿਆ ਕਰੂੰਗੀ, ਮੈਨੂੰ ਇੱਥੇ ਰੱਖ ਲਓ। ਦਰਸ਼ਨ ਕੌਰ ਫਿਰ ਉਸ ਢਾਬੇ ਤੇ ਲੱਗ ਜਾਂਦੀ ਆ, ਉਹਨਾਂ ਦੇ ਭਾਂਡੇ ਮਾਂਜਿਆ ਕਰੇ ਸਾਰਾ ਦਿਨ। ਚਲੋ ਜੀ, ਢਾਬੇ ਵਾਲੇ ਵਿਚਾਰੇ ਰੋਟੀ ਵੀ ਖਵਾ ਦਿਆ ਕਰਨ, ਉਹਨਾਂ ਕਿਹੜਾ ਤਨਖਾਹ ਦੇਣੀ ਸੀ, ਨਾ ਦਰਸ਼ਨ ਕੌਰ ਤਨਖਾਹ ਲੈਂਦੀ ਸੀ। ਉਹ ਕਹਿੰਦੀ ਵੀ ਮੈਨੂੰ ਰੋਟੀ ਪਾਣੀ ਦੇ ਦਿਆ ਕਰੋ, ਇੱਥੇ ਰਹਿਣ ਨੂੰ ਇੱਕ ਅੱਧਾ ਮੰਜਾ ਡਾਹ ਦਿਓ ਮੇਰੇ। ਦਰਸ਼ਨ ਕੌਰ ਨੇ 2019 ਤੱਕ ਉੱਥੇ ਭਾਂਡੇ ਭੂੰਡੇ ਮਾਂਜੇ। ਉਸ ਤੋਂ ਬਾਅਦ ਦਰਸ਼ਨ ਕੌਰ ਇੱਕ ਦਿਨ ਬਾਥਰੂਮ 'ਚ ਨਹਾਉਂਦੀ ਹੁੰਦੀ ਡਿੱਗ ਪੈਂਦੀ, ਚੂਕਣਾ ਟੁੱਟ ਜਾਂਦਾ। ਢਾਬੇ ਵਾਲੇ ਮਾੜਾ ਮੋਟਾ ਇਲਾਜ ਕਰਾਉਂਦੇ ਆ, ਓਨੇ ਟਾਈਮ ਨੂੰ ਕਰੋਨਾ ਚੱਲ ਪੈਂਦਾ। ਫਿਰ ਹੁਣ ਢਾਬਾ ਵੀ ਬੰਦ ਕਰਨਾ ਪੈਣਾ ਸੀਗਾ। ਚਲੋ ਜੀ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਦਰਸ਼ਨ ਕੌਰ ਨੂੰ ਵੀ ਤੂੰ ਆਪਦੇ ਮੁੰਡੇ ਦਾ ਨੰਬਰ ਸਾਨੂੰ ਦੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਭਾਈ ਆਪਦੀ ਮਾਤਾ ਨੂੰ ਸੰਭਾਲੋ, ਹੁਣ ਕਰੋਨਾ ਕਾਲ ਆ ਗਿਆ, ਢਾਬੇ ਢੁੱਬੇ ਬੰਦ ਆ, ਹੁਣ ਕੰਮ ਪੂਰਾ ਚੱਲਦਾ ਨਹੀਂਗਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਦਰਸ਼ਨ ਕੌਰ ਦੇ ਬੇਟੇ ਦਾ ਨੰਬਰ ਦਿੰਦੀ ਆ, ਢਾਬੇ ਵਾਲੇ ਗੱਲਬਾਤ ਕਰਦੇ ਆ ਤੇ ਅੱਗੋਂ ਦਰਸ਼ਨ ਕੌਰ ਦਾ ਪੁੱਤ ਕਹਿ ਜਾਂਦਾ ਵੀ ਮੇਰੇ ਕੋਲੇ ਟਾਈਮ ਨਹੀਂ ਹੈਗਾ, ਮੈਂ ਗੱਲਬਾਤ ਕੋਈ ਨਹੀਂ ਕਰ ਸਕਦਾ, ਤੁਸੀਂ ਮਾਤਾ ਨੂੰ ਬਿਰਧ ਆਸ਼ਰਮ ਚੁਕਾ ਦਿਓ। ਫਿਰ ਢਾਬੇ ਵਾਲੇ ਇਸ ਦਰਸ਼ਨ ਕੌਰ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਆ। ਚਲੋ ਜੀ, ਬਿਰਧ ਆਸ਼ਰਮ ਵਿਚਾਰਿਆਂ ਨੇ ਇਲਾਜ ਲੂਜ ਕਰਾਇਆ, ਮਾਤਾ ਮਾੜੀ ਮੋਟੀ ਤੁਰਨ ਜੋਗੀ ਹੋ ਗਈ। ਤੁਹਾਨੂੰ ਤਾਂ ਬੁੱਢੇ ਹੱਡ ਕਿੱਥੇ ਚੰਗੀ ਤਰ੍ਹਾਂ ਜੁੜਦੇ ਹੁੰਦੇ ਆ। ਸਮਾਂ ਆਉਂਦਾ 2022 ਦਾ। 2022 ਦੇ ਵਿੱਚ ਆ ਕੇ ਜਿਹੜੀ ਮਾਤਾ ਹੁੰਦੀ ਹੈ, ਬਿਮਾਰ ਹੋ ਜਾਂਦੀ ਹੈ। ਇਹ ਬਹੁਤ ਰੋਂਦੀ ਹੁੰਦੀ ਸੀਗੀ। ਇਹ ਕਿਹਾ ਕਰੇ ਆਸ਼ਰਮ ਵਾਲਿਆਂ ਨੂੰ ਕਿ ਮੇਰੇ ਪੁੱਤ ਨਾਲ ਗੱਲ ਕਰਾ ਦਿਓ, ਮੇਰੀਆਂ ਧੀਆਂ ਨਾਲ ਗੱਲ ਕਰਾ ਦਿਓ। ਚਲੋ ਜੀ, ਉਹਨਾਂ ਵਿਚਾਰਿਆਂ ਨੰਬਰ ਨੰਬਰ ਲੈ ਕੇ ਮਾਤਾ ਤੋਂ ਪੁੱਤ ਨੂੰ ਫੋਨ ਕੀਤਾ ਵੀ ਤੇਰੀ ਮਾਂ ਬਿਮਾਰ ਆ, ਤੇਰੇ ਨਾਲ ਗੱਲ ਕਰਨਾ ਚਾਹੁੰਦੀ ਆ। ਉਹ ਅੱਗੋਂ ਕਹਿੰਦਾ ਮੇਰੇ ਕੋਲੇ ਟਾਈਮ ਨਹੀਂ, ਮੈਂ ਤਾਂ ਕੰਮ ਤੇ ਆ, ਬਾਅਦ ਚ ਕਾਲ ਕਰੂੰਗਾ, ਜੇ ਕਰੂੰਗਾ, ਉਹ ਕਰੂੰਗਾ। ਜਾਣੀ ਕਿ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਫਿਰ ਤਿੰਨੇ ਧੀਆਂ ਨੂੰ ਆਸ਼ਰਮ ਵਾਲਿਆਂ ਨੇ ਫੋਨ ਕੀਤਾ, ਉਹ ਵੀ ਪੱਲਾ ਝਾੜ ਗਈਆਂ, ਤੁਸੀਂ ਸਾਡੇ ਵੀਰੇ ਨਾਲ ਗੱਲ ਕਰੋ, ਅਸੀਂ ਨਹੀਂ ਗੱਲ ਕਰ ਸਕਦੀਆਂ, ਅਸੀਂ ਕੰਮ ਤੇ ਆ, ਅਸੀਂ ਬਾਅਦ ਚ ਫੋਨ ਕਰਾਂਗੇ। ਉਹਨਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਜਿਹੜੀ ਵਿਚਾਰੀ ਇਹ ਹੁੰਦੀ ਆ ਦਰਸ਼ਨ ਕੌਰ, ਇਹ ਰੋਂਦੀ ਮਰ ਜਾਂਦੀ ਆ, ਪਰ ਇਹਦੇ ਨਾਲ ਕੋਈ ਵੀ ਪਰਿਵਾਰ ਦਾ ਮੈਂਬਰ ਗੱਲ ਨਹੀਂ ਕਰਦਾ, ਨਾ ਤਿੰਨੇ ਧੀਆਂ ਗੱਲ ਕਰਦੀਆਂ ਨੇ, ਨਾ ਹੀ ਉਹ ਪੁੱਤ ਗੱਲ ਕਰਦਾ। ਐਡੇ ਰੀਝਾਂ ਚਾਵਾਂ ਨਾਲ ਪਾਲਿਆ ਸੀਗਾ।
ਚਲੋ ਜੀ, ਸਮਾਂ ਲੰਘਦਾ, ਦਰਸ਼ਨ ਕੌਰ ਦੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਦਰਸ਼ਨ ਕੌਰ ਦੀ ਮੌਤ ਹੁੰਦੀ ਆ ਤਾਂ ਫਿਰ ਆਸ਼ਰਮ ਵਾਲੇ ਹਰਵਿੰਦਰ ਨੂੰ, ਜਾਣੀ ਕਿ ਦਰਸ਼ਨ ਕੌਰ ਦੇ ਬੇਟੇ ਨੂੰ ਫੋਨ ਕਰਦੇ ਵੀ ਤੁਹਾਡੀ ਮਾਤਾ ਪੂਰੀ ਹੋ ਚੁੱਕੀ ਹੈ, ਦੱਸੋ ਵੀ ਇਹਦਾ ਸੰਸਕਾਰ ਕਦੋਂ ਕਰਨਾ, ਤੁਸੀਂ ਕਦੋਂ ਪੰਜਾਬ ਵਾਪਸ ਆਓਗੇ। ਧੀਆਂ ਨੂੰ ਵੀ ਫੋਨ ਜਾਂਦਾ। ਧੀਆਂ ਇਹ ਗੱਲ ਕਹਿ ਦਿੰਦੀਆਂ ਨੇ ਵੀ ਅਸੀਂ ਨਹੀਂ ਆ ਸਕਦੀਆਂ, ਸਾਡੀ ਤਾਂ ਪਰਿਵਾਰਾਂ ਵਾਲੀਆਂ, ਫੈਮਲੀਆਂ ਵਾਲੀਆਂ, ਅਸੀਂ ਰੁਝੇਵਿਆਂ ਚੋਂ ਕਿਵੇਂ ਨਿਕਲੀਏ, ਸਾਨੂੰ ਤਾਂ ਕੰਮ ਤੋਂ ਛੁੱਟੀ ਨਹੀਂ ਮਿਲਦੀ। ਹਾਲਾਂਕਿ ਧੀਆਂ ਬਾਹਰ ਪੱਕੀਆਂ ਸੀ, ਸੈੱਟ ਸੀ, ਸਾਰਾ ਕੁਝ ਵਧੀਆ ਸੀ, ਪਰ ਧੀਆਂ ਨੇ ਵੀਡੀਓ ਕਾਲ ਦੇ ਉੱਪਰ ਵੀ ਆਪਦੀ ਮਾਂ ਦਾ ਮੂੰਹ ਨਹੀਂ ਦੇਖਿਆ। ਹਰਵਿੰਦਰ ਨੇ ਸਾਫ਼ ਸ਼ਬਦਾਂ 'ਚ ਕਹਿਤਾ ਆਸ਼ਰਮ ਵਾਲਿਆਂ ਨੂੰ ਵੀ ਭਾਈ ਮਾਂ ਦਾ ਸੰਸਕਾਰ ਕਰ ਦਿਓ, ਭੋਗ ਭਾਗ ਪਾ ਦਿਓ, ਜਿਹੜਾ ਖਰਚਾ ਹੋਊਗਾ ਮੈਨੂੰ WhatsApp ਤੇ ਲਿਸਟ ਭੇਜ ਦਿਓ, ਮੈਂ ਤੁਹਾਨੂੰ ਖਰਚਾ ਪਾ ਦੂੰਗਾ, ਮੈਨੂੰ ਵਾਰ-ਵਾਰ ਫੋਨ ਕਰਕੇ ਤੰਗ ਪਰੇਸ਼ਾਨ ਨਾ ਕਰੋ। ਹਰਵਿੰਦਰ ਸਿੰਘ ਨੇ ਵੀ ਆਪਦੀ ਮਾਂ ਦਾ ਵੀਡੀਓ ਕਾਲ ਉੱਪਰ ਮੂੰਹ ਤੱਕ ਨਹੀਂ ਦੇਖਿਆ। ਚਲੋ ਜੀ, ਆਸ਼ਰਮ ਵਾਲਿਆਂ ਨੇ ਸੰਸਕਾਰ ਕਰਤਾ, ਭੋਗ ਪਾਤਾ, ਸਾਰੀਆਂ ਰਸਮਾਂ ਕਰਤੀਆਂ, ਜਿਹੜਾ ਖਰਚਾ ਖੁਰਚਾ ਬਣਦਾ ਉਹ ਹਰਵਿੰਦਰ ਸਿੰਘ ਨੇ ਬਾਹਰੋਂ ਪਾਤਾ। ਪਰ ਇਹ ਦੇਖੋ ਵੀ ਇੱਕ 48 ਕਿੱਲਿਆਂ ਦੀ ਮਾਲਕਣ, ਜਿਹਨੇ ਢਾਬੇ ਤੇ ਲੋਕਾਂ ਦੇ ਜੂਠੇ ਭਾਂਡੇ ਵੀ ਮਾਂਜੇ, ਜਿਹਨੂੰ ਧੀਆਂ ਨੇ ਨਹੀਂ ਪੁੱਛਿਆ, ਪੁੱਤ ਨੇ ਨਹੀਂ ਪੁੱਛਿਆ, ਕਿੱਡੀ ਮਾੜੀ ਗੱਲ ਆ। ਹਾਲਾਂਕਿ ਘਰ ਦੇ ਵਿੱਚ ਖੁੱਲ੍ਹਾ ਰਿਜ਼ਕ, ਖੁੱਲ੍ਹਾ ਪੈਸਾ ਧੇਲਾ, ਫਿਰ ਵੀ 48 ਕਿੱਲਿਆਂ ਦੀ ਮਾਲਕਣ ਦਰ ਦਰ ਰੁਲਦੀ ਰਹੀ, ਬਿਰਧ ਆਸ਼ਰਮ 'ਚ ਰੁਲਦੀ ਰਹੀ। ਮੈਂ ਕਹਿੰਦਾ ਇਹੋ ਜਿਹੀ ਔਲਾਦ ਨਾਲੋਂ ਤਾਂ ਬੰਦਾ ਬੇਔਲਾਦ ਹੀ ਚੰਗਾ। ਤਿੰਨ ਧੀਆਂ ਜਿਨ੍ਹਾਂ ਨੂੰ ਪੜ੍ਹਾਇਆ ਲਿਖਾਇਆ, ਬਾਹਰ ਵਿਆਹ ਕੀਤੇ, ਬਾਹਰ ਸੈੱਟ ਕੀਤੀਆਂ, ਤਿੰਨੇ ਧੀਆਂ ਕਹਿੰਦੀਆਂ ਅਸੀਂ ਤਾਂ ਰੁਝੇਵੇਂ ਵਿੱਚ ਆ, ਸਾਨੂੰ ਛੁੱਟੀ ਨਹੀਂ ਮਿਲਦੀ, ਅਸੀਂ ਤਾਂ ਹੁਣ ਆਪਦੀਆਂ ਫੈਮਲੀਆਂ ਵਾਲੇ ਆ, ਸਾਡੇ ਭਰਾ ਨਾਲ ਗੱਲ ਕਰੋ। ਹਰਵਿੰਦਰ ਸਿੰਘ ਵੀ ਕਹਿੰਦਾ ਭਾਈ ਮੈਂ ਤਾਂ ਹੁਣ ਬਿਜ਼ੀ ਆ, ਮੈਨੂੰ ਫੋਨ ਕਰਕੇ ਡਿਸਟਰਬ ਨਾ ਕਰੋ, ਮਰ ਗਈ ਤਾਂ ਮਰ ਗਈ, ਮੈਂ ਕੀ ਕਰਾਂ, ਸੰਸਕਾਰ ਕਰ ਦਿਓ ਬਸ, ਇਹ ਤਾਂ ਹੁਣ ਮਿੱਟੀ ਆ। ਇੱਕ ਤੁਹਾਨੂੰ ਜ਼ਰੂਰੀ ਗੱਲ ਇਹ ਦੱਸਦਾ ਕਿ ਜਿਹੜਾ ਹਰਵਿੰਦਰ ਸਿੰਘ ਆ, ਉਹਦੇ ਘਰੇ ਗਾਂਹ ਕੋਈ ਵੀ ਔਲਾਦ ਨਹੀਂ ਹੈਗੀ। ਹੁਣ ਇਹ ਵੀ ਪਤਾ ਲੱਗਾ ਕਿ 2023 ਚ ਹਰਵਿੰਦਰ ਸਿੰਘ ਆਇਆ ਸੀਗਾ ਤੇ ਸਾਰੀ ਜਿਹੜੀ 38 ਕਿੱਲੇ ਜ਼ਮੀਨ ਸੀ, ਉਹ ਜ਼ਮੀਨ ਵੇਚ ਕੇ, ਜਿਹੜੀ ਉਹ ਕੋਠੀ ਸੀ, ਉਹ ਕੋਠੀ ਵੇਚ ਕੇ ਸਾਰਾ ਪੈਸਾ ਧੇਲਾ ਬਾਹਰ ਲੈ ਗਿਆ, ਉੱਥੇ ਨੇ ਘਰ ਘੁਰ ਲੈ ਲਿਆ, ਆਪਦਾ ਕੋਈ ਬਿਜ਼ਨਸ ਸ਼ੁਰੂ ਕਰ ਲਿਆ। ਪਰ ਹਰਵਿੰਦਰ ਸਿੰਘ ਨੂੰ ਇਹ ਨਹੀਂ ਪਤਾ ਕਿ ਹੁਣ ਤਾਂ ਤੇਰੇ ਹੱਡ ਪੈਰ ਚੱਲਦੇ ਆ, ਤੂੰ ਬਿਜ਼ਨਸ ਸ਼ੁਰੂ ਕਰ ਲਿਆ, ਗੱਡੀਆਂ ਲੈ ਲਈਆਂ, ਕੋਠੀਆਂ ਲੈ ਲਈਆਂ, ਪਰ ਜਦੋਂ ਤੇਰੇ ਤੇ ਬੁਢਾਪਾ ਆਇਆ, ਤੈਨੂੰ ਫੇਰ ਪਤਾ ਲੱਗੂਗਾ ਕਿ ਜੋ ਮੈਂ ਬੀਜਿਆ ਸੀ ਅੱਜ ਉਹ ਮੈਨੂੰ ਵੱਢਣਾ ਪੈ ਰਿਹਾ। ਪੰਜਾਬ ਦੇ ਵਿੱਚ ਅੱਜ ਵੀ ਬਹੁਤ ਸਾਰੇ ਬਜ਼ੁਰਗ ਕੋਠੀਆਂ ਵਿੱਚ ਇਕੱਲੇ ਕਾਂ ਉਡਾਉਂਦੇ ਆ, ਜਿਹੜੇ ਧੀਆਂ ਪੁੱਤਾਂ, ਨੂੰਹਾਂ, ਪੋਤੀਆਂ ਪੋਤੇ ਸਾਰੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਕੋਈ ਉਹਨਾਂ ਦੀ ਸਾਰ ਨਹੀਂ ਲੈਂਦਾ ਵਿਚਾਰਿਆਂ ਦੀ। ਬਹੁਤ ਸਾਰੇ ਬਜ਼ੁਰਗ ਅੱਜ ਵੀ ਆਸ਼ਰਮਾਂ ਵਿੱਚ ਬੈਠੇ ਆ, ਰੁਲਦੇ ਪਏ ਆ। ਘਰੋਂ ਬਹੁਤ ਸਰਦੇ ਵਰਦੇ ਆ, ਖੁੱਲ੍ਹੀਆਂ ਜ਼ਮੀਨਾਂ ਦੇ ਮਾਲਕ ਸੀਗੇ, ਜਵਾਕ ਜੱਲਾ ਬਾਹਰ ਚਲਾ ਗਿਆ, ਜ਼ਮੀਨਾਂ ਦੇ ਠੇਕੇ ਉਹਨਾਂ ਨੇ ਆਪਦੇ ਹੱਥਾਂ 'ਚ ਕਰ ਲਏ। ਕਈ ਬੰਦੇ ਜ਼ਮੀਨਾਂ ਵੇਚ ਗਏ, ਕੋਠੀਆਂ ਵੇਚ ਗਏ, ਪਰ ਮਾਂ ਪਿਓ ਦੇ ਰਹਿਣ ਨੂੰ ਇੱਕ ਕਮਰਾ ਵੀ ਨਹੀਂ ਛੱਡਿਆ। ਅੱਜ ਵੀ ਪੰਜਾਬ ਦੇ ਘਰਾਂ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਤੁਹਾਨੂੰ ਰੋਂਦੇ ਬਿਲਕਦੇ ਮਿਲ ਜਾਣਗੇ, ਜਿਨ੍ਹਾਂ ਨੂੰ ਕੋਈ ਦਵਾਈ ਦਵਾ ਕੇ ਲਿਆਉਣ ਵਾਲਾ ਹੈ ਨਹੀਂ ਘਰ ਦੇ ਵਿੱਚ, ਕੋਈ ਆਟਾ ਪਿਸਾ ਕੇ ਲਿਆਉਣ ਵਾਲਾ ਹੈ ਨਹੀਂ ਘਰ ਦੇ ਵਿੱਚ। ਜਵਾਕ ਜੱਲੇ ਬਾਹਰ ਬੈਠੇ ਫੋਨ ਤੱਕ ਵੀ ਨਹੀਂ ਕਰਦੇ। ਪੰਜਾਬ ਦੀ ਬਹੁਤ ਦਰਦਨਾਕ ਤਸਵੀਰ ਆ ਜੋ ਤੁਹਾਡੇ ਸਾਹਮਣੇ ਰੱਖੀ ਆ। ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ। ਇਹ ਵੀਡੀਓ ਇੰਨੇ ਕੁ ਲੋਕਾਂ ਤੱਕ ਪਹੁੰਚਾ ਦਿਓ ਕਿ ਸ਼ਾਇਦ ਕਿਸੇ ਪੁੱਤ ਦੀ ਕੋਈ ਮਰੀ ਜ਼ਮੀਰ, ਸ਼ਾਇਦ ਕਿਸੇ ਧੀ ਦੀ ਮਰੀ ਜ਼ਮੀਰ ਜਾਗ ਜੇ, ਉਹਦੇ ਮਾਪਿਆਂ ਦੀ ਸੇਵਾ ਕਰਨ ਲੱਗ ਜੇ। ਦੱਸੋ ਦਰਸ਼ਨ ਕੌਰ ਨੇ ਕੀ ਮਾੜਾ ਕੀਤਾ? ਜਦੋਂ ਦਰਸ਼ਨ ਕੌਰ ਦਾ ਘਰ ਵਾਲਾ ਮਰ ਜਾਂਦਾ, ਉਦੋਂ ਦਰਸ਼ਨ ਕੌਰ ਜਵਾਨ ਹੁੰਦੀ, ਜੋ ਚਾਹੁੰਦੀ ਤਾਂ ਕਿਤੇ ਹੋਰ ਵੀ ਵਿਆਹ ਕਰਾ ਸਕਦੀ ਸੀ, ਪਰ ਉਹਨੇ ਇਹਨਾਂ ਬੱਚਿਆਂ ਦੀ ਖਾਤਰ ਆਪਦੀ ਜਵਾਨੀ ਦਾਅ ਤੇ ਲਾ ਤੀ, ਆਪਦੇ ਰੀਝਾਂ ਸੁਪਨਿਆਂ ਨੂੰ ਅੱਗ ਲਾਤੀ, ਜਵਾਕਾਂ ਨੂੰ ਪੜ੍ਹਾਇਆ ਲਿਖਾਇਆ, ਸੈੱਟ ਕੀਤਾ ਤੇ ਆਖਰ ਨੂੰ ਬੱਚਿਆਂ ਦਾ ਮੂੰਹ ਦੇਖਣਾ ਨਸੀਬ ਨਹੀਂ ਹੋਇਆ, ਕੋਈ ਮਾਂ ਦਾ ਮੂੰਹ ਦੇਖਣਾ ਵੀ ਪਸੰਦ ਨਹੀਂ ਸੀ ਕਰਦਾ, ਬਿਰਧ ਆਸ਼ਰਮ 'ਚ ਰੁਲ ਰੁਲ ਕੇ ਮਰ ਗਈ। ਸਾਡਾ ਮਕਸਦ ਵਾਧੂ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।